ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ puadh TV Punjab ਦੇ ਉੱਤੇ ਸਪੈਸ਼ਲ ਇੰਟਰਵਿਊ। ਅੱਜ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ SGPC ਦੀਆਂ ਚੋਣਾਂ ਨੂੰ ਲੈ ਕੇ, ਪੰਜਾਬ ਦੇ ਵਿੱਚ ਬਣ ਰਹੀਆਂ ਵੋਟਾਂ ਨੂੰ ਲੈ ਕੇ, ਤੇ ਸਾਡੇ ਨਾਲ ਜੁੜ ਚੁੱਕੇ ਨੇ ਭਾਈ ਹਰਸਿਮਰਤ ਸਿੰਘ ਜੀ ਸ੍ਰੀ ਅਨੰਦਪੁਰ ਸਾਹਿਬ ਵਾਲੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲਈਏ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਧੰਨਵਾਦ।
ਭਾਈ ਸਾਹਿਬ, ਜਿਵੇਂ ਪੰਜਾਬ ਦੇ ਵਿੱਚ SGPC ਦੀਆਂ ਚੋਣਾਂ ਹੋ ਗਈਆਂ, ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋ ਗਈਆਂ ਜਾਂ ਫਿਰ ਸਰਪੰਚੀ ਪੰਚਾਇਤਾਂ ਦੀਆਂ ਚੋਣਾਂ ਹੋ ਗਈਆਂ, ਇਸ ਨੂੰ ਲੈ ਕੇ ਪੰਜਾਬ ਦੇ ਵਿੱਚ ਲਗਾਤਾਰ ਸਰਗਰਮੀਆਂ ਚੱਲ ਰਹੀਆਂ ਨੇ। ਪਰ ਜਿਹੜੀ ਖਬਰ ਦੇ ਉੱਤੇ ਅੱਜ ਆਪਾਂ ਚਰਚਾ ਕਰਾਂਗੇ, ਅੱਜ ਤਕਰੀਬਨ ਆਪਾਂ SGPC ਦੇ ਨੂੰ ਲੈ ਕੇ, ਜੋ ਚੋਣਾਂ ਨੂੰ ਲੈ ਕੇ ਵੋਟਾਂ ਬਣਾਈਆਂ ਜਾ ਰਹੀਆਂ ਨੇ ਪਿੰਡਾਂ ਪੱਧਰ ਦੇ ਉੱਤੇ, ਹਲਕਿਆਂ ਪੱਧਰ ਦੇ ਉੱਤੇ, ਉਹਦੇ ਉੱਤੇ ਕੇਂਦਰਿਤ ਕਰਾਂਗੇ। ਜੇਕਰ ਦੇਖਿਆ ਜਾਵੇ ਤਾਂ ਪਿੰਡਾਂ ਦੇ ਵਿੱਚ ਇਸ ਵਕਤ ਜਿਹੜੀ VOTING ਹੈ, ਜਿਹੜੀ ਵੋਟ ਹੈ, ਉਹ ਲੋਕ ਬਣਾਉਣ ਦੇ ਵਿੱਚ ਇੰਨੀ ਰੁਚੀ ਨਹੀਂ ਦਿਖਾ ਰਹੇ, ਜਾਂ ਤਾਂ ਫਿਰ ਉਹਨਾਂ ਕੋਲ ਉਨੇ ਸਾਧਨ ਨਹੀਂ ਆ ਰਹੇ, ਉਨੇ ਲੋਕ ਨਹੀਂ ਆ ਰਹੇ ਜਿਹੜੇ ਬਣਾਉਣ ਵਾਲੇ ਨੇ, ਕਿਸੇ ਡਿਊਟੀ ਨਹੀਂ ਹੈ। ਪਰ ਪੰਜਾਬ ਦੇ ਵਿੱਚ ਸਿੱਖਾਂ ਦੇ ਵੱਲੋਂ SGPC ਦੀ ਵੋਟਾਂ ਤੋਂ ਕਿਨਾਰਾ ਕਰਨਾ ਬਣਾਉਣ ਦੇ ਵਿੱਚ, ਜੇਕਰ ਅੰਕੜੇ ਦੇਖੀਏ ਆਪਾਂ ਨੇ ਪਿਛਲੇ ਦਿਨਾਂ ਦੇ ਵਿੱਚ ਅੰਕੜੇ ਜਿਹੜੇ ਸਾਹਮਣੇ ਆਏ ਨੇ, ਉਹ ਪਿਛਲੇ ਵਾਰ ਨਾਲੋਂ ਕਿਤੇ ਘੱਟ ਨੇ ਪੰਜਾਬ ਦੇ ਵਿੱਚ ਜਿਹੜੀ SGPC ਦੀਆਂ ਵੋਟਾਂ ਬਣ ਰਹੀਆਂ ਨੇ ਸਿੱਖਾਂ ਦੀਆਂ। ਤੁਸੀਂ ਕਿਵੇਂ ਵੇਖਦੇ ਹੋ ਕਿ ਆਖਰਕਾਰ ਕਾਰਨ ਕੀ ਨੇ, ਕਿਉਂ SGPC ਦੀਆਂ ਚੋਣਾਂ ਦੇ ਵਿੱਚ ਪੂਰੀਆਂ ਵੋਟਾਂ ਕਿਉਂ ਨਹੀਂ ਬਣਾਈਆਂ ਜਾ ਰਹੀਆਂ ਨੇ ਪੰਜਾਬ ਦੇ ਵਿੱਚ, ਜਾਂ ਫਿਰ ਜਿਹੜਾ ਸਹਿਜਧਾਰੀ ਦਾ ਰੌਲਾ ਸੀਗਾ ਉਹਦੇ ਕਾਰਨ ਕੀ ਹੋ ਰਿਹਾ, ਤੁਸੀਂ ਕਿਵੇਂ ਦੇਖਦੇ ਹੋ ਇਸ ਮਸਲੇ ਨੂੰ?
ਇਸ ਤਰ੍ਹਾਂ ਮਨਦੀਪ ਸਿੰਘ ਜੀ, ਜਿਹੜਾ ਤੁਸੀਂ SGPC ਦੇ ਚੋਣਾਂ ਬਾਰੇ ਜਾਂ ਵੋਟਾਂ ਘੱਟ ਬਣਨ ਬਾਰੇ ਗੱਲ ਕੀਤੀ ਹੈ, ਬੜਾ ਇੱਕ ਚਿੰਤਾ ਦਾ ਵਿਸ਼ਾ ਹੈ, ਬਿਲਕੁਲ ਚਿੰਤਾ ਦਾ ਵਿਸ਼ਾ ਹੈ। ਚਿੰਤਾ ਦਾ ਵਿਸ਼ਾ ਇਸ ਕਰਕੇ ਹੈ ਕਿ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਿਸਟਮ ਬਣਿਆ ਹੋਇਆ ਹੈ, ਇੱਕ ਚੋਣਾਂ ਵਾਂਗੂ, ਪਾਰਲੀਮੈਂਟ ਵਾਂਗ ਚੁਣ ਕੇ, ਜਿਹਨੂੰ ਕਹਿ ਵੀ ਜਾਂਦਾ ਕਿ ਪਾਰਲੀਮੈਂਟ ਹੈ, ਚੋਣਾਂ ਚੁਣ ਕੇ ਮੈਂਬਰ ਆਉਂਦੇ ਨੇ, ਉਹਨਾਂ ਦੇ ਇਜਲਾਸ ਹੁੰਦੇ ਨੇ, ਉਹ ਪੰਥਕ ਇਸ਼ੂਜ਼ ਨਾਲ ਲੈ ਕੇ ਚੱਲਦੇ ਨੇ, ਸੰਸਥਾ ਕਿਵੇਂ ਚਲਾਉਣੀ ਹੈ, ਗੁਰਦੁਆਰਾ ਪ੍ਰਬੰਧ ਦੇ ਨਾਲ ਪੰਥ ਦੇ ਸਭ ਜਿਹੜੇ ਮੁੱਦੇ ਨੇ ਉਹ ਕਿਵੇਂ ਲੈ ਕੇ ਜਾਣੇ ਨੇ। ਇਹ ਪਿਛਲੇ 100 ਸਾਲ ਦੇ ਵਿੱਚ SGPC ਦਾ ਬੜਾ ਵੱਡਾ ਲੰਮਾ ਇਤਿਹਾਸ ਹੈ। ਪਰ ਹੁਣ ਜਿਹੜੀ ਗੱਲ ਹੈ ਨਾ ਜੀ, ਉਹ ਬੜੀ ਗੰਭੀਰ ਬਣ ਗਈ ਹੈ। ਉਹ ਗੰਭੀਰ ਇਸ ਕਰਕੇ ਬਣ ਗਈ ਹੈ ਕਿ ਜਦੋਂ ਤੁਹਾਡਾ ਜਿਹੜੀ ਇੱਥੇ ਮੈਂ ਕਹਿ ਲੱਗਦਾ ਕਿ ਜਿਹੜਾ ਗੈਪ ਹੈ, ਵਿਸ਼ਵਾਸਯੋਗਤਾ ਦੀ ਕਮੀ ਆ ਗਈ। ਆਮ ਸਿੱਖ ਜਿਸ ਤਰੀਕੇ ਨਾਲ ਸੋਸ਼ਲ ਮੀਡੀਆ ਦਾ ਚੱਲ ਰਿਹਾ, ਜਾਂ ਜਿਵੇਂ ਅਖਬਾਰਾਂ ਦੇ ਵਿੱਚ ਪ੍ਰਿੰਟ ਮੀਡੀਆ ਚਾਹੇ ਸੋਸ਼ਲ ਮੀਡੀਆ ਜਾਂ ਆਮ ਜਿਵੇਂ ਵੀ ਲੋਕ ਵੇਖਦੇ ਨੇ, ਉਹਦੇ ਮੁਤਾਬਕ ਇਹ ਹੈ ਕਿ SGPC ਨੇ ਪਿਛਲੇ ਸਮਿਆਂ ਦੇ ਵਿੱਚ ਜੋ ਕੁਝ ਵੀ ਹਾਲਾਤ ਬਣੇ, ਮਤਲਬ ਪਿਛਲੇ ਨਾ ਜਾਓ ਤਾਂ ਪਿਛਲੇ 5-7 ਸਾਲ 10 ਸਾਲ ਦਾ ਲੈ ਲਓ, ਤਾਂ ਜਿਹੜਾ ਉਹਨਾਂ ਦਾ akali dal ਦਾ ਇੱਕ ਕਹਿ ਸਕਦੇ ਆ ਕਿ ਮਤਲਬ akali dal ਵਾਂਗ ਹੀ ਕੰਮ ਕਰਨਾ, akali dal ਦੀ ਕਾਰਬਨ ਕਾਪੀ ਵਾਂਗ ਕੰਮ ਕਰਨਾ ਜਾਂ akali dal ਦੇ ਥੱਲੇ ਲੱਗ ਕੇ ਕੰਮ ਕਰਨਾ, ਇੰਡੀਪੈਂਡੈਂਟਲੀ SGPC ਦਾ ਜਿਵੇਂ ਪਹਿਲਾਂ ਬਣੀ ਸੀ ਸਿਲਸਿਲੇ, ਉਹਦੇ ਵਿੱਚੋਂ akali dal ਨਿਕਲਿਆ ਸੀ। akali dal ਇੱਕ ਕਹਿ ਸਕਦੇ ਵਲੰਟੀਅਰ ਫੋਰਸ ਸੀ ਸਾਰੇ ਕਹਿੰਦੇ ਨੇ, ਬਟ akali dal ਦਾ ਹਾਵੀ ਹੋ ਜਾਣਾ ਤੇ ਰਾਜਨੀਤੀ ਦਾ ਧਰਮ ਦੀ ਧਰਮ ਸੱਤਾ ਦੇ ਉੱਤੇ ਹਾਵੀ ਹੋ ਜਾਣਾ ਔਰ ਉਸ ਨਾਲ ਜਿਹੜੇ ਉਹਨਾਂ ਦਾ ਵਾਂਗ ਹੀ ਉਹਨਾਂ ਦੇ ਲਈ ਕੰਮ ਕਰਨਾ, ਇਹ ਦੇਖੋ ਜਿਹੜੀ ਸਾਰੀ ਲੱਗ ਲਪੇਟ akali dal ਦੀ ਹੈ ਨਾ, ਆਪਾਂ ਕੱਲ੍ਹ ਗੱਲ ਕਰਦੇ ਰਹਿੰਦੇ ਹਾਂ, akali dal ਦੀ ਰਾਜਨੀਤੀ ਦੀ ਜਾਂ ਸੱਤਾ ਦੀ ਲੱਗ ਲਪੇਟ ਦਾ ਪ੍ਰਭਾਵ SGPC ਤੇ ਪਿਆ ਹੈ।
ਇਸ ਗੱਲ ਨੂੰ ਮੰਨੋ ਚਾਹੇ ਨਾ ਮੰਨੋ, ਮੰਨਣ ਵਾਲੀ ਗੱਲ ਹੈ।
ਹੂੰ
ਉਹ ਚਾਹੇ ਰਾਮ ਰਹੀਮ ਨੂੰ ਮਾਫੀ ਦਿਵਾਉਣ ਦੀ ਗੱਲ ਹੈ, ਚਾਹੇ ਜਥੇਦਾਰ ਸਾਹਿਬਾਨ ਨੂੰ ਇੱਕ ਤਰ੍ਹਾਂ ਦੇ ਆਪਣੇ ਆਪਣੇ ਵਾਂਗੂ ਚਲਾਉਣ ਦੀ ਗੱਲ ਹੈ, ਜਾਂ ਧਰਮ ਪ੍ਰਚਾਰ ਦੇ ਖੇਤਰ ਦੇ ਵਿੱਚ ਕਮਜ਼ੋਰੀਆਂ ਦੀ ਗੱਲ ਹੈ, ਚਾਹੇ ਪੰਜਾਬ ਦੇ ਵਿੱਚ ਤੁਸੀਂ ਕ੍ਰਿਸਚੀਅਨਸ ਦਾ ਜਾਂ ਹਿੰਦੂਤਵੀ ਵਿਚਾਰਧਾਰਾ ਦੇ ਪ੍ਰਭਾਵ ਦੀ ਗੱਲ ਹੈ, ਜਾਂ ਤੁਸੀਂ ਦੇਖ ਲਓ ਕਿ ਗੁਰਦੁਆਰਿਆਂ ਦੇ ਪ੍ਰਬੰਧ ਨੂੰ ਠੀਕ ਤਰੀਕੇ ਨਾਲ ਉੱਤਰ ਮਰਿਆਦਾ ਅਨੁਸਾਰ ਨਹੀਂ ਚਲਾਉਣ ਦੀ, ਕਈ ਮੁੱਦੇ ਲੈ ਲਓ ਨਾ ਜੀ।
ਜੀ
ਉਹਨਾਂ ਮੁੱਦਿਆਂ ਦੇ ਵਿੱਚ SGPC ਜਿਹੜੀ ਹੈ ਨਾ ਜੀ, ਉਹ ਉਸ ਤਰ੍ਹਾਂ ਦਾ ਰੋਲ ਨਹੀਂ ਨਿਭਾ ਸਕੀ ਜਿਹੜੀ ਉਸਨੂੰ ਚਾਹੀਦਾ ਸੀਗਾ।
ਬਿਲਕੁਲ ਜੀ।
ਦੇਖੋ, ਬੜੀ ਵੱਡੀ ਇਨਫਰਾਸਟ੍ਰਕਚਰ ਹੈ, ਘੱਟੋ ਘੱਟ ਮਤਲਬ ਇੰਨੇ ਗੁਰਦੁਆਰੇ ਨੇ, ਦੂਜੇ ਗੁਰਦੁਆਰੇ 85 ਧਾਰਾ ਦੇ ਗੁਰਦੁਆਰੇ ਨੇ, ਸਾਰੇ ਗੁਰਦੁਆਰੇ ਕਿੰਨੇ ਸੈਂਟਰ ਨੇ ਸਾਡੀ ਤਾਕਤ ਦੇ।
ਹੂੰ
ਸੋ ਇੱਕ ਤਾਂ ਮੈਂ ਕਹਿਣਾ ਕਿ ਜਿਹੜੀ ਵਿਸ਼ਵਾਸਯੋਗਤਾ ਦੀ ਘਾਟ ਜਿਹੜੀ ਵਰਤਮਾਨ ਲੀਡਰਸ਼ਿਪ ਹੈ ਔਰ ਜੋ ਉਹਦਾ ਪ੍ਰਭਾਵ, ਜਿਵੇਂ ਮੈਨੂੰ ਕਹਿਣ ਮੈਨੂੰ ਕੋਈ ਹਰਜ ਨਹੀਂ ਕਿ ਜਿਵੇਂ akali dal ਆਪਣੀ ਰਿਵਾਈਵਲ ਤੇ ਸਰਵਾਈਵਲ ਵਾਸਤੇ ਲੜ ਰਿਹਾ ਹੈ, ਇਸ ਤਰ੍ਹਾਂ SGPC ਵੀ ਉਸ ਤਰੀਕੇ ਉਸੇ ਬੇੜੀ ਸਵਾਰ ਹੈ। ਜਿਵੇਂ ਰਾਮ ਰਹੀਮ ਦਾ ਮੁੱਦਾ ਲੈ ਲਓ, ਉਹਨਾਂ ਨੇ ਉਸ ਨੂੰ ਮਾਫ ਕੀਤਾ akali dal ਨੇ, ਉਹਨਾਂ ਨੂੰ ਕਿਹਾ ਬੁਲਾ ਕੇ ਜਥੇਦਾਰ ਸਾਹਿਬ ਨੂੰ, ਇੱਕ ਬੜਾ ਵੱਡਾ ਕੌੜਾ ਚੈਪਟਰ ਹੈ ਸਾਡੇ ਉਸ ਇਤਿਹਾਸ ਦਾ ਕਿ ਜਦੋਂ ਜਥੇਦਾਰ ਸਾਹਿਬ ਨੂੰ ਪ੍ਰਕਾਸ਼ ਸਿੰਘ ਬਾਦਲ ਆਪਣੀ ਕੋਠੀ ਬੁਲਾ ਕੇ ਕਾਗਜ਼ ਫੜਾਇਆ ਵੀ ਇਹਦੇ ਮੁਤਾਬਕ ਤੁਸੀਂ ਮਾਫ ਕਰੋ, ਔਰ ਕਰ ਦਿੱਤਾ ਉਹਨਾਂ ਨੇ।
ਜੀ
ਉਹਨਾਂ ਦੀ ਜਿਹੜੀ ਟੁੱਟ ਗਈ ਹੋਈ ਸੀ ਜਥੇਦਾਰਾਂ ਦੀ। ਹੁਣ ਉਹਦਾ ਪ੍ਰਭਾਵ ਕੀ ਕਿ ਉਹ ਲੋਕਾਂ 'ਚ ਵਿਰੋਧ ਪੈਦਾ ਹੋਇਆ ਤੇ 95 ਲੱਖ ਰੁਪਏ ਦੇ ਜਿਹੜੇ ਸੀਗੇ ਤੇ ਇਸ਼ਤਿਹਾਰ SGPC ਨੂੰ ਦਿੱਤੇ ਗਏ। ਸੰਗਤ ਦਾ ਪੈਸਾ ਯਾਰ, ਵਿਸ਼ਵਾਸ ਘਟ ਗਿਆ ਕਿ ਨਹੀਂ ਘਟ ਗਿਆ?
ਹੂੰ ਬਿਲਕੁਲ।
ਦੂਜੇ ਪਾਸੇ ਜਿਹੜੇ ਬੰਦੀ ਸਿੱਖਾਂ ਦਾ ਮੁੱਦੇ, ਜਿਹੜੇ ਪੰਥ ਵਾਸਤੇ ਬੜਾ ਇਸ ਲਈ ਬੜੇ ਭਾਵਨਾਤਮਕ ਮੁੱਦੇ ਬਣ ਗਏ ਹੋਏ ਨੇ, ਚਾਹੇ ਜਾਦੂਵਾਲ ਸਾਹਿਬ ਦਾ ਮੁੱਦਾ ਹੈ, ਉਹ ਕੌਂਕੇ ਸਾਹਿਬ ਦਾ ਮੁੱਦਾ ਹੈ, ਚਾਹੇ ਉਹ ਰਾਜੋਆਣਾ ਸਾਹਿਬ ਦਾ ਤੇ ਚਾਹੇ ਬੰਦੀ ਸਿੱਖ ਮੋਰਚਾ ਲੱਗਿਆ ਹੋਇਆ, ਉਹਦੇ 'ਚ akali dal ਦੇ ਨਾਲ ਨਾਲ SGPC ਦਾ ਕੋਈ ਵਿਸ਼ੇਸ਼ ਰੋਲ ਨਹੀਂ ਰਿਹਾ।
ਹੂੰ
ਹੁਣ ਜਦੋਂ ਉਸ ਵਾਸਤੇ akali dal ਨੂੰ ਜਿਹੜਾ akali dal ਰਿਵਾਈਵਲ ਨਹੀਂ ਲੜ ਰਿਹਾ ਹੈ, ਤਾਂ SGPC ਸਹਾਇਕ ਰੋਲ ਨਿਭਾ ਰਹੀ। ਮਤਲਬ ਮੈਂ ਇੱਥੇ ਰਾਜੋਆਣਾ ਸਾਹਿਬ ਦਾ ਮੁੱਦਾ ਲਵਾਂਗਾ। ਰਾਜੋਆਣਾ ਸਾਹਿਬ ਦੀ ਜਿਹੜੀ ਇਤਿਹਾਸ ਸਥਿਤੀ ਹੈ ਉਹ ਠੀਕ ਹੈ, akali dal ਨੇ ਬਾਦਲ ਸਾਹਿਬ ਨੇ ਮਦਦ ਕੀਤੀ ਕਿ ਉਹਨੇ ਫਾਂਸੀ ਰਖਵਾਈ, ਨੋ ਡਾਊਟ, ਆਪਣਾ ਫਰਜ਼ ਸਮਝ ਕੇ, ਬਟ ਉਸ ਤੋਂ ਅੱਗੇ ਕਿੱਥੇ ਗਏ?
ਬਿਲਕੁਲ।
ਸੱਤਾ ਵਿੱਚ ਰਹੇ 10 ਸਾਲ, ਕੀ ਰਾਜੋਆਣਾ ਸਾਹਿਬ ਨੂੰ ਰਿਹਾਈ ਨਹੀਂ ਕਰਵਾ ਸਕਦੇ ਜਾਂ ਉਹਨੇ ਸਜ਼ਾ ਮੁਆਫ ਨਹੀਂ ਕਰਾ ਸਕਦੇ ਲਾਈਫ ਇੰਪ੍ਰਿਜ਼ਨਮੈਂਟ ਜਿਵੇਂ ਭੁੱਲਰ ਸਾਹਿਬ ਦੀ ਹੋਈ ਹੈ? ਕੀ ਉਹ ਇਸ ਵਾਸਤੇ ਕੇਂਦਰ ਸਰਕਾਰ ਦੇ ਨਾਲ ਇਸ ਤਰੀਕੇ ਨਾਲ ਗੱਲ ਨਹੀਂ ਸੀ ਕਰ ਸਕਦੇ ਜਿਸ ਦੇ ਵਿੱਚੋਂ ਕਿ ਉਹ ਪੰਜਾਬ ਦੇ ਜਿਹੜੇ ਮੁੱਦਾ ਦਰਦ ਹੈ ਜਾਂ ਬੰਦੀ ਸਿੱਖਾਂ ਦਾ ਦਰਦ ਉਹ ਸਾਹਮਣੇ ਆ ਜਾਂਦਾ? ਸੋ ਜੋ ਉਹ ਮਿਸ ਕਰ ਗਏ, ਉਹ ਮਿਸ ਕਰਨ ਦੇ ਵਿੱਚ ਨਾਲ ਜਿਹੜਾ ਪ੍ਰਭਾਵ ਹੈ ਇਸ ਵੇਲੇ ਰਾਜੋਆਣਾ ਸਾਹਿਬ ਦੀ ਸ਼ਖਸੀਅਤ ਤੇ ਪਿਆ। ਇੱਕ ਬੰਦਾ 18 ਸਾਲ ਤੋਂ ਇੱਕ ਫਾਂਸੀ ਕੋਠੀ 'ਚ ਪਿਆ, ਉਹਨੇ ਚਿੱਠੀ ਲਿਖੀ, ਬੜੀ ਇਮਾਨਦਾਰੀ ਚਿੱਠੀ ਲਿਖੀ, ਸਿੰਘ ਸਾਹਿਬ ਨੂੰ ਲਿਖੀ। ਸਿੰਘ ਸਾਹਿਬ ਕੋਲ ਇਤਨੀ ਸ਼ਕਤੀ ਨਹੀਂ ਕਿ ਨਾ ਆਪਣੇ ਡਾਇਰੈਕਟ ਕੰਮ ਕਰਨ ਦਿੰਦੇ ਨੇ, ਉਹਨਾਂ ਨੇ SGPC ਨੂੰ ਦੇ ਦਿੱਤਾ, SGPC committee ਬਣਾਈ, ਕਮੇਟੀ ਦਾ ਕੋਈ ਰਿਜ਼ਲਟ ਨਹੀਂ ਨਿਕਲਿਆ। ਫਿਰ ਰਾਜੋਆਣਾ ਸਾਹਿਬ ਮਤਲਬ ਸਾਰਾ ਮੁੱਦਾ ਲੈ ਦੇ ਕੇ ਮਤਲਬ ਫਿਜ਼ਲ ਆਊਟ ਹੋ ਗਿਆ।
ਹੁਣ ਇੱਥੇ ਆ ਕੇ SGPC ਫਸ ਗਈ, ਕਿਉਂਕਿ ਇਹ ਮੁੱਦਾ ਅਲਟੀਮੇਟਲੀ akali dal ਨੇ ਚੁੱਕਣਾ ਚਾਹੀਦਾ ਸੀਗਾ, ਪਰ akali dal ਦਾ ਪਾਸਟ ਇਸ ਤਰ੍ਹਾਂ Sukhbir Badal ਜਿਹੜੇ ਕਿ ਇਹਨਾਂ ਲੋਕਾਂ ਨੂੰ ਅੱਤਵਾਦੀ ਤੇ ਬੜਾ ਕੁਝ ਹੋਰ ਕੁਝ ਕਹਿੰਦੇ ਰਹੇ ਨੇ, ਮਤਲਬ ਭੈੜੇ ਤਰੀਕੇ ਨਾਲ ਸੰਬੋਧਨ ਹੁੰਦੇ ਰਹੇ ਨੇ, ਉਹ ਕਿਸ ਤਰ੍ਹਾਂ ਦੇ ਨਾਲ ਲਵੇ, ਉਹ ਪਿੱਛੇ ਹਟ ਗਿਆ ਜੀ।
ਹੂੰ ਹੂੰ
ਸੋ SGPC ਫਸੀ ਹੋਈ ਹੈ, ਅਕਾਲ ਤਖਤ ਜਥੇਦਾਰ ਫਸੇ ਹੋਏ ਨੇ, ਉਸ ਫਸੀ ਵਿੱਚੋਂ ਫਿਰ ਆਪਣੀ ਤਾਕਤ ਲੱਭਦੇ ਨੇ।
ਹੂੰ
ਉਸ ਤਾਕਤ ਲੱਭਣ ਵਿੱਚੋਂ ਜਿਹੜਾ ਅਕਾਲ ਬੁੰਗੇ ਦਾ ਮੁੱਦਾ ਆਇਆ, ਉਸ ਦੇ ਨਾਲ ਉਹਨਾਂ ਨੇ ਉਹ ਕੱਲ੍ਹ ਉਸ ਮੀਟਿੰਗ ਸੱਦੀ ਤੇ ਉਹਦੇ 'ਚ ਉਹਨਾਂ ਫੈਸਲਾ ਕੀਤਾ ਕਿ Bhagwant Mann ਦੋਸ਼ੀ ਹੈ। ਉੱਥੇ ਇਹਨਾਂ ਨੇ ਮੋਰਚਾ ਵੀ ਲਗਾਇਆ, ਛੋਟਾ ਜਿਹਾ ਲਗਾਇਆ, ਸਟਿਲ ਲੱਗਿਆ ਹੋਇਆ। ਹੁਣ ਸਵਾਲ ਪੈਦਾ ਹੁੰਦਾ ਕਿ ਲੋਕਾਂ ਦੀ ਗੱਲ ਜਿਹੜੀ ਤੁਸੀਂ ਕਰਦੇ ਉੱਥੇ ਆਵਾਂਗਾ ਕਿ ਲੋਕਾਂ ਦੇ ਵਿੱਚ ਠੀਕ ਹੈ ਕਿ ਉਹ ਇੱਕ SGPC ਦੇ ਗੁਰਦੁਆਰੇ ਇੱਕ ਪ੍ਰਬੰਧਕ ਕਮੇਟੀ ਦੇ ਨਾਲ ਇੱਕ ਪੰਥ ਦੀ ਇੱਕ ਪਾਰਲੀਮੈਂਟ ਬਣ ਗਈ ਹੈ, ਬਟ ਕੀ ਪਾਰਲੀਮੈਂਟ ਵਿੱਚ ਕੰਮ ਕੀਤਾ ਹੀ ਨਹੀਂ? ਪਾਰਲੀਮੈਂਟ ਵਾਲੇ ਸੈਸ਼ਨ ਹੁੰਦੇ ਭਾਈ ਸਾਹਿਬ, ਹਰ ਮੈਂਬਰ ਆਪਣੇ ਆਪਣੇ ਮੁੱਦੇ ਲੈ ਕੇ ਆਉਂਦਾ, ਰਾਸ਼ਟਰਪਤੀ ਜਿਹੜਾ ਹੈਗਾ ਉੱਥੇ ਆ ਕੇ ਭਾਸ਼ਣ ਦਿੰਦਾ ਮੁੱਦਿਆਂ ਤੇ, ਸਾਰੇ ਮੈਂਬਰ ਪਾਰਲੀਮੈਂਟ ਡਿਸਕਸ ਕਰਦੇ ਨੇ, ਮਤਾ ਪਾਸ ਹੁੰਦਾ ਤੇ ਉਹ ਜਿਹੜੀ ਦੇਸ਼ ਚੱਲਦਾ ਪਾਰਲੀਮੈਂਟ ਅਨੁਸਾਰ।
ਹੂੰ
ਕੀ akali dal ਲਈ ਕੀ SGPC ਪਾਰਲੀਮੈਂਟ ਉਹ ਕੰਮ ਕਰ ਸਕੀ ਹੈ? ਮੇਰਾ ਸਵਾਲ ਹੈ। ਸੋ ਕੀ ਤਿੰਨ ਸੈਸ਼ਨ ਹੀ ਕਰਾ ਅੱਜ ਜੇ ਪਰਸੋਂ ਉਹਨਾਂ ਨੇ ਸੈਸ਼ਨ ਸੱਦਿਆ, ਪੰਥਕ ਸਾਰਾ ਜਨਰਲ ਇਜਲਾਸ ਸੱਦਿਆ, ਤਾਂ ਕੀ ਪੰਥ ਦੇ ਮੁੱਦਿਆਂ ਤੇ SGPC ਇੱਕ ਜਨਰਲ ਇਜਲਾਸ ਨਹੀਂ ਸੱਦ ਸਕਦੀ ਸੀ?
ਹੂੰ
ਕਿ ਇਸ ਢੰਗ ਦੇ ਨਾਲ ਉੱਥੇ ਮੁੱਦੇ ਨਹੀਂ ਵਿਚਾਰੇ ਜਾ ਸਕਦੇ ਸਮੇਂ ਸਮੇਂ ਤੇ ਜੋ ਪੰਥ ਮਾਹਿਰ ਮੁੱਦੇ? ਸੋ ਮੇਰਾ ਕਹਿਣ ਦਾ ਭਾਵ ਕੀ ਹੈ ਗੁਰਦੇਵ ਜੀ, ਕਿ ਇਸ ਲਈ ਜੋ ਵਿਸ਼ਵਾਸਯੋਗਤਾ ਦੀ ਘਾਟ ਹੈ, ਉਹ ਨਾਲ ਜਿਹੜਾ ਸਿੱਖ ਹੈ ਉਹ ਬਦਜ਼ਨ ਹੋਇਆ ਹੋਇਆ ਹੈ।
ਜੀ
ਉਹ ਚਾਹੁੰਦਾ ਕਿ SGPC ਤਕੜੀ ਹੋਵੇ।
ਬਿਲਕੁਲ ਜੀ, ਬਿਲਕੁਲ।
ਜਿਹੜਾ ਦੇਖੋ ਦੂਜੀ ਮੇਰੀ ਗੱਲ ਇਸ ਗੱਲ ਕਰ ਬਾਬੇ ਦੂਜੀ ਕਰ ਲਾਂਗੇ।
ਹੂੰ
ਸੋ ਮੈਂ ਸਮਝਦਾ ਕਿ ਵਿਸ਼ਵਾਸਯੋਗਤਾ ਦੀ ਘਾਟ ਹੈ, ਪਰ ਇੱਥੇ ਫਿਰ ਵੀ ਕੁਛ ਵੀ ਹੋਵੇ SGPC ਦਾ ਜੋ ਵੀ ਭਾਈ ਸਾਹਿਬ ਇਸ ਵੇਲੇ ਲੀਡਰਸ਼ਿਪ ਹੈਗੀ ਹੈ, ਲੇਕਿਨ ਫਿਰ ਵੀ ਸਿੱਖਾਂ ਦੀ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ, ਇੱਕ ਉਹਨਾਂ ਦੀ ਮਤਲਬ ਗੁਰੂ ਵੱਲੋਂ ਜਿਹੜਾ ਸੰਸਥਾ ਬਣੀਆਂ ਹੋਈਆਂ ਨੇ, ਗੁਰੂ ਜਿਹੜੀ ਸੰਗਤ ਰੂਪ ਦੇ ਵਿੱਚ ਜਿਹੜੀ ਸਾਰਾ ਕੰਮ ਜਿਹੜੀ ਇਨਵੋਲਵਮੈਂਟ ਹੋਣੀ ਚਾਹੀਦੀ ਹੈ, ਉਸ ਮੁਤਾਬਕ ਉਹ ਵੋਟਾਂ ਬਣਾਉਣ, ਵੋਟਾਂ ਬਣਾ ਕੇ ਔਰ ਸਮੇਂ ਤੇ ਜਦੋਂ ਇਲੈਕਸ਼ਨ ਹੋਣ ਉਹਦੇ ਆਪਣਾ ਵੋਟ ਦਾ ਵਰਤੋਂ ਕਰਨ, ਲੇਕਿਨ ਇਸ ਨੂੰ ਅਵੇਸਲਾ ਨਹੀਂ ਰਹਿਣਾ ਚਾਹੀਦਾ।
ਜੀ।
ਉੱਥੇ ਸਵਾਲ ਇਹ ਮੁੱਦਾ ਜਿਹੜਾ ਤੁਹਾਡਾ ਕੁਐਸਚਨ ਹੈ ਮੈਂ ਹੀ ਲੈ ਲੈਂਦਾ ਕਿ ਜਿਹੜੀਆਂ ਦੂਜੀਆਂ ਧਿਰਾਂ ਨੇ, ਜਿਹੜੀਆਂ SGPC ਦੇ ਜਿਹੜੀਆਂ ਵਿਰੋਧ ਦੇ ਵਿੱਚ ਚੋਣਾਂ ਲੜਨੀਆਂ ਚਾਹੁੰਦੀਆਂ ਨੇ, ਚਾਹੇ ਕੋਈ ਵੀ ਦਲ ਹੈ, ਚਾਹੇ ਉਹ ਰਣਜੀਤ ਸਿੰਘ ਹੈ, ਚਾਹੇ ਸਿੱਖ ਸਦਭਾਵਨਾ ਦਲ ਹੈ ਜਾਂ ਹੋਰ ਪਾਰਟੀਆਂ ਹੈਗੀਆਂ ਨੇ, ਉਹ ਕੀ ਕਰ ਰਹੀਆਂ ਨੇ? ਕੀ ਉਹਨਾਂ ਨੇ ਉਹਨਾਂ ਵਾਸਤੇ ਉਹਨਾਂ ਕੋਲ ਪਲੈਨਿੰਗ ਹੈ ਕੋਈ SGPC ਨੂੰ ਇੱਕ ਤਰ੍ਹਾਂ ਦਾ ਨਵੇਂ ਸਿਰੋਂ ਖੜਾ ਕਰਨ ਦਾ?
ਹੂੰ
ਕੀ ਉਹ ਵੱਧ ਚੜ੍ਹ ਕੇ ਬਣਾ ਸਕਦੇ?
ਜੀ।
ਕਿਉਂਕਿ ਅੱਜ ਦੀ ਰਿਪੋਰਟ ਮੁਤਾਬਕ SGPC ਵਿੱਚ ਸਿਰਫ 29% ਵੋਟਾਂ ਬਣੀਆਂ ਨੇ। ਸਿਰਫ ਮੋਹਾਲੀ ਜ਼ਿਲ੍ਹਾ ਹੈਗਾ ਜਿਹਦੇ ਮਤਲਬ ਪਿਛਲੇ 2011 ਦੇ ਵਿੱਚ 75,000 ਸੀਗੀਆਂ, ਹੁਣ ਉਹ 73,000 ਬਣੀਆਂ ਨੇ। ਬਾਕੀ ਸਾਰੇ ਹਲਕਿਆਂ ਦੇ ਵਿੱਚ ਕਿਤੇ 30% ਨੇ, ਕਿਤੇ 35% ਨੇ, ਕਿਤੇ 30-40% ਨੇ। ਸੋ ਮੈਂ ਸਮਝਦਾ ਕਿ ਦੂਜੀਆਂ ਧਿਰਾਂ ਵੀ ਨਾ ਜੀ, ਜੇ ਉਹ ਰਾਜਨੀਤੀ ਕਰਦੀਆਂ ਨੇ, ਬਦਲ ਬਣਨ, ਉਹ ਜੇ ਜਿਹੜਾ ਅਸੀਂ ਗੱਲ ਕਰ ਰਹੇ ਕਿ ਰਿਵਾਈਵਲ SGPC ਦਾ ਨਾਲ ਨਾਲ akali dal ਦੀ ਚਾਹੀਦੀ ਹੈ, ਇੱਕ ਪੂਰਾ ਰੋਡ ਮੈਪ ਚਾਹੀਦਾ ਹੈ, ਤਾਂ ਕੀ ਜਿਹੜੀ ਉਹ ਧਿਰਾਂ ਨੇ, 4-5 ਧਿਰਾਂ ਨੇ, ਜਸਵੀਰ ਸਿੰਘ ਰੋਡੇ ਨੇ, ਚਾਹੇ ਜੋ ਮੈਂ ਸਾਨੂੰ ਪਤਾ ਸਮਾਂ ਨਹੀਂ ਗੱਲ ਕਰ ਸਕਦਾ, ਸੋ ਕੀ ਉਹ ਇਕੱਠੀਆਂ ਨਹੀਂ ਹੋ ਸਕਦੀਆਂ?
ਜੀ। ਹੂੰ
ਕੀ ਉਹ ਗਠਬੰਧਨ ਨਹੀਂ ਬਣਾ ਸਕਦੀਆਂ? ਕੀ ਆ ਕੇ ਇੱਕ ਬਦਲ ਨਹੀਂ ਦੇ ਸਕਦੀਆਂ? ਜਿਹੜਾ ਬਦਲ ਇਸ ਲਈ ਨਵਜੋਤ ਸਿੱਧੂ ਗੱਲ ਕਰਦਾ, ਪੰਜਾਬ ਮਾਡਲ ਦੀ ਗੱਲ ਕਰਦਾ, ਵਿਕਾਸ ਦੀ ਗੱਲ ਕਰਦਾ, ਵਗੈਰਾ ਵਗੈਰਾ ਕਰਦੇ ਨੇ ਸਾਰੇ, ਕੀ ਮਤਲਬ ਉਹ ਧਿਰਾਂ ਨਹੀਂ ਆ ਸਕਦੀਆਂ ਅੱਗੇ?
ਜੀ।
ਇਸ ਲਈ 21 24 ਚ ਲੜਾਈ ਨਹੀਂ ਲੜ ਸਕਦੀਆਂ, ਇਲੈਕਸ਼ਨਾਂ ਨਹੀਂ ਲੜ ਸਕਦੀਆਂ? ਤਾਂ ਬਦਲ ਤਾਂ ਦਿਓ ਨਾ ਜੀ। ਉਹ ਬਦਲ ਦਾ ਫਾਇਦਾ ਨੁਕਸਾਨ ਸਾਨੂੰ ਪੰਥ ਨੂੰ ਹੁੰਦਾ, ਤਾਂ ਬਦਲ ਦਾ ਫਾਇਦਾ ਦੂਜੀਆਂ ਪਾਰਟੀਆਂ ਲੈ ਜਾਂਦੀਆਂ ਨੇ, ਚਾਹੇ ਆਮ ਆਦਮੀ ਪਾਰਟੀ, ਚਾਹੇ ਕਾਂਗਰਸ, ਚਾਹੇ ਨਵਜੋਤ ਸਿੱਧੂ।
ਹੂੰ।
ਮੈਂ ਤਾਂ ਕਹਿਣ ਦਾ ਭਾਵ ਕਿ ਇਹ ਦੋ ਸਾਰੇ ਪੰਥ ਨੂੰ ਉਹਨਾਂ ਲੋਕਾਂ ਨੂੰ ਬੈਠ ਕੇ ਵਿਚਾਰ ਕਰੋ ਤਾਂ ਕਿ ਇੱਕ ਬਦਲ ਬਣੋ। ਜੇਕਰ Sukhbir Badal ਸ਼ਕਤੀਸ਼ਾਲੀ ਹੁੰਦਾ, ਠੀਕ ਹੈ, ਪੰਜਾਬ ਦੀ ਲੋਕਾਂ ਨੂੰ ਕਰਨਾ, ਲੇਕਿਨ ਜੇ ਉਹ ਨਹੀਂ ਹੁੰਦਾ ਤਾਂ ਕੀ ਤੁਸੀਂ ਸ਼ਕਤੀਸ਼ਾਲੀ ਨਹੀਂ ਹੋ ਸਕਦੇ? ਤੁਸੀਂ ਪੰਥ ਨੂੰ, ਪੰਜਾਬ ਨੂੰ ਇੱਕ ਨਵੀਂ ਦਿਸ਼ਾ ਦੇ ਸਕਦੇ? ਸੋ ਮੇਰਾ ਕਹਿਣ ਦਾ ਭਾਵ ਹੈ ਜੀ। Thank you.
ਜੀ। ਭਾਈ ਸਾਹਿਬ, ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ SGPC ਦੀਆਂ ਚੋਣਾਂ ਦੇ ਵਿੱਚ ਲੋਕਾਂ ਦੇ ਕੋਲ ਜਿਹੜੇ ਸਿੱਖ ਵੋਟ ਨੇ, ਉਹਨਾਂ ਦੇ ਲੋਕ ਕੋਲ ਨਾ ਤਾਂ SGPC member ਉਹ ਪਹੁੰਚ ਕਰ ਰਹੇ ਨੇ, ਨਾ ਕੋਈ ਹੋਰ। ਫਿਲਹਾਲ ਇਹ ਤੁਹਾਨੂੰ ਕੀ ਲੱਗਦਾ ਕਿਤੇ ਨਾ ਕਿਤੇ ਡੇਰਾਵਾਦ ਦਾ ਕੀ ਅਸਰ ਹੋਊਗਾ? ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਆਪਾਂ ਨੇ ਦੇਖਿਆ ਜਿਵੇਂ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਸਾਬਕਾ ਪ੍ਰਧਾਨ ਨੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਨੇ ਵੀ ਇਲਜ਼ਾਮ ਲਗਾਏ ਸੀ, ਕਹਿੰਦੇ ਵੀ ਡੇਰਾਵਾਦ ਦੇ ਵੱਲੋਂ ਜਿਹੜੇ ਵੋਟਾਂ ਸਿੱਖਾਂ ਦੀਆਂ ਬਣਾਈਆਂ ਜਾ ਰਹੀਆਂ ਨੇ, ਕਹਿੰਦੇ ਕਿਤੇ ਨਾ ਅੰਦਰ ਖਾਤੇ ਇਹ ਵੀ ਕਿਤੇ ਘਾਤਕ ਹੈ। ਤੁਹਾਨੂੰ ਕੀ ਲੱਗਦਾ ਕਿ ਪਿੰਡਾਂ ਦੇ ਵਿੱਚ ਉਹਨਾਂ ਨੂੰ ਜਾਗਰੂਕ ਕਰਨ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਫਿਰ ਜਿਹੜੀ ਤੁਸੀਂ ਗੱਲਬਾਤ ਕੀਤੀ ਹੈ, ਹੋਰ ਸਿਆਸੀ ਜਿਹੜੀ ਸਿੱਖ ਜਥੇਬੰਦੀਆਂ ਨੇ, ਉਹ ਕਿਉਂ ਨਹੀਂ ਲੋਕਾਂ ਨੂੰ ਜਾਗਰੂਕ ਕਰ ਰਹੀਆਂ ਨੇ ਕਿ SGPC ਦੀਆਂ ਚੋਣਾਂ ਤੁਸੀਂ ਜ਼ਰੂਰ ਬਣਾਓ, ਕਿਉਂਕਿ 29 ਫਰਵਰੀ ਲਾਸਟ ਤਰੀਕ ਹੈ ਜੀ।
ਤੋ ਇਸ ਤਰ੍ਹਾਂ ਕਿ ਜਦੋਂ ਜਦੋਂ 29 ਫਰਵਰੀ ਆਏਗੀ ਤਿਉਂ ਤਿਉਂ ਸ਼ਾਇਦ ਹੋਰ ਤੇਜ਼ੀ ਆ ਜਾਏਗੀ, ਲੋਕ ਬਣਾਉਣਗੇ ਵੋਟਾਂ। ਪਰ ਜਿਹੜੀ ਗੱਲ ਕਰਦੇ ਹੋ ਨਾ ਜੀ, ਉਹਦੇ ਵਿੱਚ ਇਹ ਹੈ ਕਿ ਜਿਹੜੀ ਇਸ ਲਈ ਜਿਹੜੇ akali dal ਦੇ ਜਿਹੜੇ ਜਾਂ ਮੈਂਬਰ SGPC ਦੇ ਨੇ ਜਾਂ ਜਿਹਨਾਂ ਚੋਣਾਂ ਲੜਨੀਆਂ ਨੇ, ਚਾਹੇ ਕਿਸੇ ਵੀ ਧਿਰ 'ਚ ਬੈਠੇ ਹੋਏ ਨੇ, ਪਹਿਲਾਂ ਹੁੰਦਾ ਸੀ ਕਿ ਉਹ ਆਪ ਹੀ ਫਾਰਮ ਵਗੈਰਾ ਇਕੱਠੇ ਕਰਕੇ ਜਾ ਕੇ ਜਮ੍ਹਾਂ ਕਰਾ ਦਿੰਦੇ ਸੀ। ਇੱਕ ਤਾਂ ਜਿਹੜਾ ਪ੍ਰੋਸੀਜਰ ਹੈ ਥੋੜ੍ਹਾ ਜਿਹਾ ਉਹ ਹੋ ਗਿਆ ਕਿ ਜਿਹੜਾ ਆਧਾਰ ਕਾਰਡ ਦੀ ਫੋਟੋ ਚਾਹੀਦੀ ਹੈ ਔਰ ਪਰੇ ਸਾਬਤ ਸੂਰਤ ਚਾਹੀਦਾ ਹੈ। ਇਹ ਤਾਂ ਇਹ ਗੱਲ ਲੱਗਦੀ ਹੈ ਕਿ ਸਿੱਖ ਪੰਜਾਬ 'ਚ ਸਾਬਤ ਸੂਰਤ ਸਿੱਖਾਂ ਦੀ ਘਾਟ ਹੈ, ਕਿਉਂਕਿ ਪਹਿਲਾਂ ਜਿਹੜੇ ਟ੍ਰਿਮਰ ਸਿੱਖ ਸੀਗੇ ਉਹ ਵੀ ਵੋਟਾਂ ਬਣਾ ਲੈਂਦੇ ਸੀਗੇ।
ਹਾਂ ਤਾਂ ਬਿਲਕੁਲ।
ਅੱਜ ਉਹ ਬਣਾਉਣੇ ਚਾਹੁੰਦੇ ਵੀ ਨਹੀਂ ਬਣਾ ਸਕਦੇ, ਕਿਉਂਕਿ ਉਹਦੀ ਜਿਹੜੀ ਸਾਰੀ ਇੰਸਪੈਕਸ਼ਨ ਹੁੰਦੀ ਹੈ, ਦੇਖੀ ਜ਼ਰਾ ਤਰ੍ਹਾਂ ਦਾ ਦਸਤਖਤ ਕਰਕੇ ਦੇਣੇ ਪੈਂਦੇ ਸਾਬਤ ਸੂਰਤ ਸਿੱਖ ਹੈ। ਇੱਕ ਗੱਲ ਇਹ ਹੁੰਦੀ ਹੈ ਕਿ ਸਾਬਤ ਸੂਰਤ ਘੱਟ ਗਏ ਨੇ, ਕਿ akali dal ਖੁਦ ਹੀ ਤਾਂ ਨਹੀਂ ਕਹਿੰਦੇ ਕਿਸੇ ਨੀਤੀ ਤਹਿਤ, ਚਾਲ ਤਹਿਤ ਘੱਟ ਵੋਟਾਂ ਬਣਾਉਣ ਨੂੰ ਉਤਸ਼ਾਹਤ ਕਰ ਰਿਹਾ ਵੀ ਘੱਟ ਵੋਟਾਂ ਬਣ ਤੇ ਅਸੀਂ ਘੱਟ ਵੋਟਾਂ ਦੇ ਵਿੱਚ ਸਾਰਾ ਚੜ ਕੇ ਉੱਪਰ ਜਿੱਤ ਸਕਦੇ ਹਾਂ।
ਹੂੰ।
ਕੀ ਜਿਹੜੀਆਂ ਦੂਜੀਆਂ ਧਿਰਾਂ ਨੇ ਉਹ ਅਵੇਸਲੀਆਂ ਹੋਈਆਂ ਨੇ? ਜਿਹੜੀ ਤੁਸੀਂ ਗੱਲ ਕਰਦੇ ਉਹ ਵੀ ਠੀਕ ਹੈ, ਨਾ ਕੇਵਲ ਡੇਰੇ ਸਗੋਂ ਆਮ ਆਦਮੀ ਪਾਰਟੀ ਦੇ ਜਿਹੜੇ ਲੋਕ ਵਰਕਰ ਨੇ ਉਹ ਵੀ ਵੋਟਾਂ ਬਣਾ ਰਹੇ ਨੇ।
ਹੂੰ। ਹੂੰ।
ਬੜੀ ਵੱਡੀ ਗੇਮ ਖੇਡੀ ਜਾਂਦੀ ਹੈ ਔਰ ਬੜਾ ਦੁੱਖ ਹੁੰਦਾ ਹੈ ਕਿ ਸਾਡੇ ਜਿਹੜਾ ਸਿੱਖਾਂ ਦਾ ਇਤਨੀ ਵੱਡੀ ਸੰਸਥਾ ਹੈ ਔਰ ਕਿਵੇਂ ਮਤਲਬ ਉਹ ਰਾਜਨੀਤੀ ਤੇ ਇਸ ਤਰ੍ਹਾਂ ਦੇ ਜਿਹੜੇ ਡੇਰੇਦਾਰਾਂ ਦੀ ਜਿਹੜੀ ਗੇਮ ਦਾ ਜਿਹੜੀ ਸ਼ਤਰੰਜ ਦੀ ਚਾਲ ਖੇਡ ਬਣ ਜਾਂਦੀ ਹੈ, ਬੜਾ ਦੁੱਖ ਹੁੰਦਾ ਹੈ।
ਹੂੰ। ਜੀ।
ਪਰ ਸਵਾਲ ਪੈਦਾ ਹੁੰਦਾ ਵੀ ਇਹ ਨੂੰ ਰੋਕਣ ਵਾਸਤੇ ਸਾਡੇ ਪੰਥਕ ਧਾਰਾ ਵਾਲੇ ਜੇ ਸਾਡੇ ਜਿਹੜੇ ਆਗੂ ਨੇ, ਜਥੇਦਾਰ ਸਾਹਿਬ ਨੇ ਅੱਜ ਪਿਛਲੇ ਜਿਹੜੇ ਲੀਡਰਸ਼ਿਪ ਉਹ ਕੀ ਕਰ ਰਹੀ ਹੈ? ਬੜਾ ਸੋਚ ਸਮਝ ਕੇ ਕੰਮ ਕਰਨ ਦੀ ਲੋੜ ਹੈ।
ਹੂੰ।
ਇਹ ਡੇਰੇਦਾਰ ਕੋ ਆਪ ਖੁਦ ਜਾਂਦੇ ਨੇ ਜੀ ਵੋਟਾਂ ਲੈਣ ਵਾਸਤੇ, ਡੇਰੇ ਤਾਂ ਬਣਾਏ ਕੀਮਤ ਵਸੂਲੇਗਾ।
ਬਿਲਕੁਲ ਜੀ।
ਜੇ ਮਤਲਬ ਪਿਛਲੀ ਚੋਣ ਦੀ ਗੱਲ ਕਰਦਾ ਵੀ 2011 ਦੀ, ਪ੍ਰਕਾਸ਼ ਸਿੰਘ ਬਾਦਲ ਨੇ ਜਦੋਂ ਦਮਦਮੀ ਟਕਸਾਲ ਨਾਲ ਸਹਿਯੋਗ ਕਰਨਾ ਸੀਗਾ ਤਾਂ ਦਮਦਮੀ ਟਕਸਾਲ ਨੇ ਸੀਟਾਂ ਮੰਗੀਆਂ ਆਪਣੀਆਂ, ਤਾਂ ਸੀਟਾਂ ਉਹਨਾਂ ਨੇ ਵੱਧ ਕੇ ਆਪਣੇ ਵੱਲੋਂ ਵੱਧ ਕੇ ਮੰਗ ਲਈਆਂ, ਚਲੋ 30 ਦੇ ਦਿਓ ਸਾਨੂੰ, 30 ਮੈਂਬਰ ਦੇ ਦਿਓ।
ਹੂੰ। ਜੀ। ਹੂੰ।
ਤਾਂ ਪ੍ਰਕਾਸ਼ ਸਿੰਘ ਬਾਦਲ ਸਗੋਂ ਇਸ ਤੋਂ ਜ਼ਿਆਦਾ ਦੇਣ ਨੂੰ ਤਿਆਰ ਸੀ। ਫਿਰ ਕਿਸੇ ਇੱਕ ਇਹਨੇ ਕਮੈਂਟ ਦਿੱਤਾ ਕਿ ਇਸਦਾ ਡਰ ਕੇ 30 ਬੰਦੇ ਬੋਲੇ ਸੀ, ਉਹਨਾਂ ਨੇ ਸਾਨੂੰ ਸਾਰੀਆਂ 30 ਦੇ ਦਿੱਤੀਆਂ, ਜੇ 40 ਮੰਗ ਸਾਨੂੰ 40 ਸੀਟਾਂ ਦੇ ਦਿੱਤੀਆਂ ਸੀ।
ਜੀ।
ਸੋ ਮੇਰਾ ਕਹਿਣ ਦਾ ਭਾਵ ਕੀ ਹੈ ਕਿ ਇਹ ਜਿਹੜੀ ਸਾਡੀ ਜਿਹੜੀ ਪੋਲਿਟਿਕਸ ਹੈ ਨਾ ਜੀ, ਸਾਡੀ ਜਿਹੜੀ ਜਥੇਬੰਦੀਆਂ ਨੇ ਸਾਡੀਆਂ, ਆਪਣੇ ਤੌਰ ਤੇ ਕੁਝ ਨਹੀਂ ਕਰਨੀ ਚਾਹੁੰਦੀਆਂ, ਅਵੇਸਲੀਆਂ ਨੇ, ਦਿਸ਼ਾਹੀਣ ਨੇ, ਵਿਜ਼ਨਲੈਸ ਨੇ, ਬਿਲਕੁਲ ਆਪਣੇ ਸਮਾਂ ਲੰਘਾ ਰਹੀਆਂ, ਸੱਤਾ ਜਾਣਾ ਚਾਹੁੰਦੀਆਂ ਨੇ ਤੇ ਮੁੜ ਕੇ ਡੇਰੇਦਾਰਾਂ ਕੋਲੋਂ ਜਾਂ ਜਿਹਦੇ ਕੋਲ 10 ਵੋਟਾਂ ਹੁੰਦੀਆਂ ਨੇ, ਉਹ ਜਾ ਕੇ ਪੈਰਾਂ ਥੱਲੇ ਥੱਲੇ ਤੁਲਤ ਕਰਕੇ ਵੋਟਾਂ ਪਵਾ ਲੈਂਦੇ ਨੇ।
ਜੀ। ਹੂੰ।
ਭਾਈ ਸਾਹਿਬ, ਕਿੰਨਾ ਦੁਖਾਂਤ ਹੈ ਇਹ।
ਹੂੰ।
ਇੱਕ ਸਾਡੀ ਪੰਥ ਦੀ ਐਡੀ ਸਰਮੌਰ ਸੰਸਥਾ ਇੱਕ ਤਾਂ ਆਪਣਾ ਰੋਲ ਨਹੀਂ ਨਿਭਾ ਰਹੀ, ਇੱਕ ਦਿਸ਼ਾਹੀਣ ਹੈ, ਸਮੇਂ ਦੀਆਂ ਜਿਹੜੀਆਂ ਲੋੜਾਂ ਨੇ ਉਹਨਾਂ ਨੂੰ ਐਡਰੈਸ ਨਹੀਂ ਕਰ ਰਹੀ ਔਰ ਕਮਜ਼ੋਰ ਹੁੰਦੀ ਜਾ ਰਹੀ ਹੈ।
ਬਿਲਕੁਲ। ਜੀ।
ਪਹਿਲਾਂ ਹਰਿਆਣਾ ਚਲਿਆ ਗਿਆ, ਦਿੱਲੀ ਚਲਾ ਗਿਆ, ਦੂਜਿਆਂ ਰਾਜਾਂ ਦੇ ਜਿਹੜੇ ਸਾਡੀ ਕਮੇਟੀਆਂ ਉਹਨਾਂ ਨਾਲ ਕੋਈ ਰਾਬਤਾ ਨਹੀਂ, ਨਾ ਅਕਾਲ ਤਖਤ ਸਾਹਿਬ ਦਾ ਰਾਬਤਾ ਹੈ, ਨਾ ਇਹਨਾਂ ਦਾ ਹੈ, ਇਹ ਆਪਣੇ ਤੌਰ ਤੇ ਕਰ ਰਹੇ ਨੇ। ਸੋ ਬੜਾ ਦੁੱਖ ਹੈ। ਇੱਥੇ ਮੈਂ ਸਮਝਦਾ ਕਿ ਕੁਝ ਲੋਕ ਉੱਠਣ, ਕੁਝ ਜਵਾਨ ਉੱਠਣ, ਕੁਝ ਨੌਜਵਾਨ ਉੱਠਣ, ਕੁਝ ਸੁਚੇਤ ਲੋਕ ਉੱਠਣ ਤੇ ਆ ਕੇ ਇੱਕ ਨਵੀਂ ਲੀਡਰਸ਼ਿਪ ਦੇਣ। ਇਸ ਤਰ੍ਹਾਂ ਬਹੁਤਾ ਦੇਰ ਨਹੀਂ ਚੱਲੇਗਾ, ਨੁਕਸਾਨ ਹੋ ਜਾਏਗਾ, ਬਹੁਤ ਨੁਕਸਾਨ ਹੋ ਜਾਏਗਾ।
ਭਾਈ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਦਰਸ਼ਕਾਂ ਦੇ ਨਾਲ ਸਾਂਝੇ ਕੀਤੇ।
ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।